ਕੀ ਮਾਮਲਾ ਜਿਹੜਾ ਕੱਲ੍ਹ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਹਾਂਜੀ, ਇੱਕ ਜਿਹੜੀ ਜੀ ਚੌਦਾਂ ਸਤੰਬਰ ਨੂੰ ਅ, ਸੇਠੀ ਮੈਡੀਕਲ ਸਟੋਰ ਦੇ ਉੱਪਰ ਇੱਕ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਕੁਝ ਮੁਜਰਮਾਂ ਵੱਲੋਂ। ਉਹਦੇ ਸਬੰਧ ਦੇ ਵਿੱਚ ਜੀ ਅ, ਸਾਡੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਐਫ ਆਈ ਆਰ ਰਜਿਸਟਰ ਕੀਤੀ ਗਈ, ਐਫ ਆਈ ਆਰ ਦੋ ਸੌ ਪੰਜ ਤਿੰਨ ਸੌ ਤਿੰਨ ਸੈਕਸ਼ਨ ਦੋ ਬੀ ਐਨ ਐਸ ਦੇ ਤਹਿਤ ਸਿਟੀ ਫਗਵਾੜਾ ਵਿੱਚ। ਇਮੀਡੀਏਟਲੀ ਮੌਕੇ ਤੇ ਸਾਡੀਆਂ ਟੀਮਾਂ ਪਹੁੰਚੀਆਂ, ਮੌਕੇ ਤੇ ਸਾਡੇ ਡੀ ਐਸ ਪੀ ਸਾਹਿਬ ਅ, ਜਸਪ੍ਰੀਤ ਸਿੰਘ ਉਹ ਵੀ ਪਹੁੰਚੇ। ਸਾਰੀ ਅ, ਸਥਿਤੀ ਦਾ ਜਾਇਜ਼ਾ ਲਿਆ ਗਿਆ। ਜੋ ਵੀ ਇਨਪੁਟ ਸਾਨੂੰ ਉੱਥੇ ਮੌਕੇ ਤੋਂ ਮਿਲਿਆ, ਕਿਉਂਕਿ ਸੀਸੀਟੀਵੀ ਫੁਟੇਜ ਵਗੈਰਾ ਨਹੀਂ ਸੀ, ਪਰ ਜੋ ਵੀ ਹੁਲੀਆ ਵਗੈਰਾ ਜਿਵੇਂ ਦੇ ਵੀ ਸਾਨੂੰ ਇਨਪੁਟਸ ਮਿਲੇ, ਨੇੜੇ ਤੇੜੇ ਦੇ ਸਾਨੂੰ ਏਰੀਆ 'ਚ ਕੁਛ ਕੁਛ ਸ਼ੱਕੀ ਜਿਹੜੇ ਮੋਟਰਸਾਈਕਲ ਤੇ ਵਿਅਕਤੀ ਮਿਲੇ, ਉਹਨਾਂ ਦੀ ਲੀਡਸ ਦੇ ਉੱਪਰ ਔਰ ਆਪਣੀ ਸੋਰਸਿਸ ਨੂੰ ਅਸੀਂ ਫੋਲੋ ਕਰਦੇ ਹੋਏ ਟੈਕਨੀਕਲ ਇਨਪੁਟ ਵੀ ਲਈ ਤੇ ਬਹੁਤ ਹੀ ਮਿਹਨਤ ਕਰਦੇ ਹੋਏ ਡੀਐਸਪੀ ਸਾਹਿਬ ਔਰ ਸਾਡੇ ਐਸਐਚਓ ਸਿਟੀ ਵੱਲੋਂ ਜਿਹੜੇ ਇਹ ਮੁਜਰਮ ਹੈਗੇ ਨੇ ਦੋ, ਇਹ ਗ੍ਰਿਫਤਾਰ ਕਰ ਲਏ ਗਏ ਨੇ। ਇਹਨਾਂ ਦਾ ਨਾਮ ਨੇ ਜੀ ਮੁੰਨਾ ਕੁਮਾਰ ਉਰਫ ਰਾਵਣ, ਇਹ ਅ, ਸੂਟ ਕਲੋਨੀ ਫਗਵਾੜਾ ਦਾ ਰਹਿਣ ਵਾਲਾ ਹੈ, ਤੇ ਅਮਿਤ ਕੁਮਾਰ ਉਰਫ ਅੰਬਾ, ਇਹ ਪਲਾਹੀ ਗੇਟ ਦਾ ਰਹਿਣ ਵਾਲਾ ਹੈ। ਇਹਦੇ ਵਿੱਚ ਜੀ ਜਿਹੜਾ ਮੁੰਨਾ ਹੈ, ਇਹਦਾ ਬਹੁਤ ਹੀ ਕ੍ਰਿਮੀਨਲ ਟਰੈਕ ਰਿਕਾਰਡ ਪੁਰਾਣਾ ਹੈਗਾ, ਜਿਹਦੇ ਤੇ ਚਾਰ ਪਰਚੇ ਪਹਿਲਾਂ ਵੀ ਚੋਰੀ ਦੇ ਔਰ ਇਹਦੇ ਸਨੈਚਿੰਗ ਦੇ ਹੈਗੇ ਨੇ ਔਰ ਐਨਡੀਪੀਐਸ ਦਾ ਵੀ ਹੈ। ਜਿਹੜਾ ਅਮਿਤ ਕੁਮਾਰ ਹੈ, ਇਹ ਇਹਦੇ ਨਾਲ ਨਇਆ ਜੁੜਿਆ ਸੀਗਾ, ਕਿਉਂਕਿ ਸਾਰੇ ਇਹ ਅ, ਨਸ਼ਾ ਵੀ ਲੈਂਦੇ ਹੈਗੇ ਨੇ ਤੇ ਇਸ ਚੱਕਰ ਦੇ ਵਿੱਚ ਇਹਨਾਂ ਦੀ ਯਾਰੀ ਦੋਸਤੀ ਹੈਗੀ ਹੈ। ਇਹਨਾਂ ਤੋਂ ਸਾਨੂੰ ਇੱਕ ਮੋਟਰਸਾਈਕਲ ਜਿਹਦੇ ਤੇ ਇਹਨਾਂ ਨੇ ਵਾਰਦਾਤ ਕੀਤੀ ਸੀਗੀ, ਹੀਰੋ ਸਪਲੈਂਡਰ, ਔਰ ਇੱਕ ਐਕਟਿਵਾ ਬਰਾਮਦ ਹੋਈ ਹੈ ਬਿਨਾਂ ਨੰਬਰੀ। ਔਰ ਇਹ ਵੀ ਜੀ ਅ, ਅਸੀਂ ਇਹਦੇ ਤਫਤੀਸ਼ ਕਰ ਰਹੇ ਹੈਗੇ ਵੀ ਇਹ ਓਨਰਸ ਕੌਣ ਨੇ, ਇਹ ਵੀ ਚੋਰੀ ਦੇ ਹੀ ਵਹੀਕਲਸ ਹੈਗੇ ਨੇ। ਤੇ ਦੌਰਾਨੇ ਇਹਨਾਂ ਨੂੰ ਜਿਹੜਾ ਹੁਣ ਅਸੀਂ ਪ- ਪੇਸ਼ ਕਰਾਉਣਾ ਹੈ, ਦੌਰਾਨੇ ਰਿਮਾਂਡ ਇਹਨਾਂ ਤੋਂ ਸਾਰਾ ਇਹ ਤਫਤੀਸ਼ ਕੀਤੀ ਜਾਏਗੀ ਵੀ ਇਹਨਾਂ ਨੇ ਕਿੱਥੋਂ ਚੋਰੀ ਕੀਤਾ ਹੈਗਾ ਔਰ ਉਹਦੇ ਸੰਬੰਧੀ ਅਗਰ ਕੋਈ ਐਫ I R register ਹੋਈ ਤਾਂ ਉਹਨਾਂ ਦੇ ਵਿੱਚ ਵੀ ਇਹਨਾਂ ਦੀ ਗ੍ਰਿਫਤਾਰੀ।
ਕੈਸ਼ ਵੀ ਰਿਕਵਰ ਹੋਇਆ ਜੀ?
ਨਹੀਂ, ਇਹਨਾਂ ਕੋਲੋਂ ਕੈਸ਼ ਕੋਈ ਰਿਕਵਰ ਨਹੀਂ ਹੋਇਆ, ਪਰ ਇਹਨਾਂ ਦੇ ਦੱਸਣ ਮੁਤਾਬਕ ਕੁਝ ਹਜ਼ਾਰ ਗਿਆਰਾਂ ਸੌ ਰੁਪਇਆ ਹੀ ਸੀਗਾ ਉਹਦੇ ਵਿੱਚ, ਤੇ ਪਰ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਵਾਂ, ਕਿਉਂਕਿ ਮੈਂ ਦੱਸਿਆ ਜਿਵੇਂ ਕਿ ਇਹ ਬਹੁਤ ਹੀ ਉਹ ਨੋਟੋਰੀਅਸ ਨੇ, ਛੋਟੀ ਮੋਟੀ ਚੋਰੀਆਂ ਜਾਂ ਇਸ ਤਰੀਕੇ ਦੇ ਉਹ ਕਰਕੇ ਆਪਦੀ ਹੀ ਨਸ਼ੇ ਦੀ ਪੂਰਤੀ ਕਰਦੇ ਨੇ।
ਇਹ ਦੋ ਹੀ ਨੇ ਮੈਮ ਕਿ ਇਹਨਾਂ ਨਾਲ ਕੋਈ ਹੋਰ ਵੀ ਜੁੜੇ ਹੋਏ ਨੇ?
ਫਿਲਹਾਲ ਇਹਨਾਂ ਦੋ ਹੀ ਨੇ ਜੀ, ਪਰ ਅਸੀਂ ਇਹਨਾਂ ਦੇ ਰਿਮਾਂਡ ਦੇ ਦੌਰਾਨ ਪਤਾ ਕਰਾਂਗੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ ਲੋਕ ਜੁੜੇ ਹੋਏ ਨੇ ਔਰ ਹੋਰ ਕੀ ਕੀ ਇਹਨਾਂ ਨੇ ਵਾਰਦਾਤ।
ਜਿਹੜੇ ਪਹਿਲੇ ਕੇਸ ਆ, ਉਹਨਾਂ ਵਿੱਚ ਇਹ ਜ਼ਮਾਨਤ ਤੇ ਆ ਲੜਕਾ ਜੀ?
ਹਾਂਜੀ, ਜਿਹੜਾ ਮੁੰਨਾ ਕੁਮਾਰ ਹੈ ਉਹਨਾਂ ਦੀ ਜ਼ਮਾਨਤ ਤੇ ਹੋਈ ਹੈ।